ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਚੰਡੀਗੜ੍ਹ ਹੋਈ ਪੰਜਾਬ ਕੈਬਨਿਟ ਮੀਟਿੰਗ ਦੇ ਵਿੱਚ ਲਏ ਗਏ ਅਹਿਮ ਫੈਸਲੇ, ਪੈਟਰੋਲ ਡੀਜ਼ਲ ਤੇ ਵਧਿਆ ਵੈਟ। ਪੰਜਾਬ ਕੈਬਨਿਟ 'ਚ ਲਏ ਗਏ ਫੈਸਲੇ ਤੇ ਵਿਰੋਧੀਆਂ ਨੇ ਚੁੱਕੇ ਸਵਾਲ। ਅਕਾਲੀ ਬੁਲਾਰੇ ਨੇ ਕਿਹਾ, ਪੰਜਾਬ ਦੇ ਲੋਕਾਂ ਦੇ ਨਾਲ ਹੋ ਰਿਹਾ ਧੋਖਾ। ਅਧਿਆਪਕ ਦਿਵਸ ਮੌਕੇ ਸੀਐਮ ਮਾਨ ਪਹੁੰਚੇ ਹੁਸ਼ਿਆਰਪੁਰ, ਸਟੇਟ ਪੱਧਰ ਸਕੂਲਾਂ ਦੇ ਵਿੱਚ ਕੈਂਪਸ ਮੈਨੇਜਰ ਲਾਉਣ ਦਾ ਕੀਤਾ ਫੈਸਲਾ। ਚੰਡੀਗੜ੍ਹ ਚੱਲ ਰਿਹਾ ਭਾਰਤੀ ਕਿਸਾਨ ਯੂਨੀਅਨ ਦਾ ਧਰਨਾ ਪੰਜਵੇਂ ਦਿਨ ਹੋਇਆ ਦਾਖਲ। ਜੋਗਿੰਦਰ ਸਿੰਘ Ugrahan ਨੇ ਕੇਂਦਰ ਸਰਕਾਰ ਉੱਤੇ ਸਾਧੇ ਤਿੱਖੇ ਨਿਸ਼ਾਨੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜਨਤਾ ਨੂੰ ਸੰਬੋਧਨ ਕੀਤਾ, ਜਿਹਦੇ ਵਿੱਚ ਉਹਨਾਂ ਕਿਹਾ ਕਿ ਵਿੱਤੀ ਸੰਕਟ ਦੇ ਨਾਲ ਜੂਝ ਰਹੀ ਸੂਬਾ ਸਰਕਾਰ ਨੇ ਪੈਟਰੋਲ, ਡੀਜ਼ਲ ਅਤੇ ਵੈਟ ਵਧਾਉਣ ਦੇ ਫੈਸਲੇ ਦੇ ਨਾਲ-ਨਾਲ ਬਿਜਲੀ ਖਪਤਕਾਰਾਂ ਨੂੰ ਵੀ ਵੱਡਾ ਝਟਕਾ ਦਿੱਤਾ ਹੈ। ਪੰਜਾਬ ਦੀ ਹੋਈ ਕੈਬਨਿਟ ਮੀਟਿੰਗ ਦੇ ਦੌਰਾਨ ਅੱਜ ਪੰਜਾਬੀਆਂ ਨੂੰ ਵੱਡਾ ਝਟਕਾ ਲੱਗਿਆ ਹੈ। ਵਿੱਤੀ ਸੰਕਟ ਦੇ ਨਾਲ ਜੂਝ ਰਹੀ ਸੂਬਾ ਸਰਕਾਰ ਨੇ ਪੈਟਰੋਲ, ਡੀਜ਼ਲ ਅਤੇ ਵੈਟ ਵਧਾਉਣ ਦਾ ਫੈਸਲਾ ਕੀਤਾ ਹੈ। ਪੈਟਰੋਲ ਉੱਤੇ ਵੈਟ ਦੇ ਵਿੱਚ ਇਕਾਹਠ ਪੈਸੇ ਅਤੇ ਡੀਜ਼ਲ ਉੱਤੇ ਬਾਨਵੇਂ ਪੈਸੇ ਦਾ ਵਾਧਾ ਕੀਤਾ ਗਿਆ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਦੇ ਨਾਲ ਸਰਕਾਰ ਨੂੰ ਪੈਟਰੋਲ ਤੋਂ ਡੇਢ ਸੌ ਕਰੋੜ ਰੁਪਏ ਅਤੇ ਡੀਜ਼ਲ ਤੋਂ ਤਿੰਨ ਸੌ ਬਾਨਵੇਂ ਕਰੋੜ ਰੁਪਏ ਦੀ ਵਾਧੂ ਆਮਦਨ ਹੋਵੇਗੀ। ਇਸ ਦੇ ਨਾਲ ਹੀ ਵਿੱਤ ਮੰਤਰੀ ਨੇ ਅੱਗੇ ਕਿਹਾ ਕਿ ਪਿਛਲੀ ਕਾਂਗਰਸ ਸਰਕਾਰ ਵੇਲੇ ਸੱਤ ਕਿਲੋਵਾਟ ਤੱਕ ਲੋਡ ਵਾਲੇ ਬਿਜਲੀ ਖਪਤਕਾਰਾਂ ਨੂੰ ਤਿੰਨ ਰੁਪਏ ਪ੍ਰਤੀ ਯੂਨਿਟ ਦੀ ਰਾਹਤ ਦਿੱਤੀ ਗਈ ਸੀ। ਇਹ ਦੋਹਰੀ Subsidy ਸੀ। ਸਰਕਾਰ ਨੇ ਇਸ ਨੂੰ ਹੁਣ ਵਾਪਸ ਲੈ ਲਿਆ ਹੈ। ਹਾਲਾਂਕਿ ਉਹਨਾਂ ਇਹ ਵੀ ਕਿਹਾ ਕਿ ਹਰ ਘਰ ਨੂੰ ਹਰ ਮਹੀਨੇ ਤਿੰਨ ਸੌ ਯੂਨਿਟ ਬਿਜਲੀ ਮੁਫਤ ਦਿੱਤੀ ਜਾਵੇਗੀ, ਪਰ ਇਹ ਸਾਡੀ ਸਰਕਾਰ ਦੀ ਗਾਰੰਟੀ ਸੀ।
ਪੰਜਾਬ ਦੇ ਅੰਦਰ ਵੈਟ ਉੱਪਰ ਵੈਟ ਦੇ ਉੱਤੇ, ਪੈਟਰੋਲ ਤੇ ਡੀਜ਼ਲ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਟੈਕਸ ਵਧਾਉਣ ਦਾ ਫੈਸਲਾ ਕੀਤਾ। ਪੈਟਰੋਲ ਦੇ ਅੰਦਰ ਪੈਟਰੋਲ ਦੇ ਅੰਦਰ ਇਕਸਠ, ਇਕਾਹਠ ਪੈਸੇ, ਪੈਟਰੋਲ ਦੇ ਅੰਦਰ ਇਕਾਹਠ ਪੈਸੇ ਔਰ ਡੀਜ਼ਲ ਦੇ ਅੰਦਰ ਡੀਜ਼ਲ ਦੇ ਅੰਦਰ ਨੱਬੇ, ਸੌਰੀ, ਬਾਨਵੇਂ, ਬਾਨਵੇਂ ਪੈਸੇ, ਡੀਜ਼ਲ ਦੇ ਅੰਦਰ ਬਾਨਵੇਂ ਪੈਸੇ ਔਰ ਪੈਟਰੋਲ ਦੇ ਅੰਦਰ ਇਕਾਹਠ ਪੈਸੇ ਇਹ ਵਧਾਉਣ ਦਾ ਫੈਸਲਾ ਕੀਤਾ ਗਾ, ਤਾਂ ਕਿ ਕਿਉਂਕਿ ਬਹੁਤ ਸਾਰੀਆਂ ਰਾਹਤ ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤੀਆਂ ਨੇਗੀਆਂ। ਸੋ ਇਹ ਵੀ ਇੱਕ ਵੱਡਾ ਫੈਸਲਾ ਜਿਹੜਾ ਅੱਜ ਹੋਇਆਗਾ ਕਿ ਲਗਭਗ ਨੱਬੇ ਪਰਸੈਂਟ ਲੋਕਾਂ ਨੂੰ ਘਰੇਲੂ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਨਹੀਂ ਆਉਂਦੇ ਸੀ, ਜ਼ੀਰੋ ਆਉਂਦੇ ਸੀ, ਖਤਮ ਹੋ ਚੁੱਕੇ ਸੀ। ਪਰ ਲੇਕਿਨ ਇੱਕ ਹੋਰ ਡਬਲ Subsidy ਇੱਕ ਹੋਰ ਡਬਲ Subsidy ਜਿਹੜੀ ਪੁਰਾਣੀ ਸਰਕਾਰ ਨੇ ਜਾਰੀ ਕੀਤੀ ਸੀ ਕਿ ਸੱਤ ਕਿਲੋ ਤੱਕ ਵਾਟ ਦੇ ਜਿਹੜੇ ਸੀਗੇ ਉਹਨਾਂ ਨੂੰ ਢਾਈ ਰੁਪਏ, ਢਾਈ ਟੋਟਲ ਜਿਹੜਾ ਤਿੰਨ ਰੁਪਏ ਬਣਦੇ ਨੇਗੇ, ਟੈਕਸ ਪਾ ਕੇ ਤਿੰਨ ਰੁਪਏ ਬਣਦੇ ਸੀਗੇ, ਉਹ ਵੀ ਪ੍ਰਤੀ ਯੂਨਿਟ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਨੇ ਕੀਤਾ ਸੀਗਾ। ਅੱਜ ਉਹ ਅਸੀਂ ਫੈਸਲਾ ਵਾਪਸ ਲਿਆ ਗਿਆ। ਪਰ ਲੇਕਿਨ ਮੈਂ ਫੇਰ ਇੱਕ ਵਾਰ ਕਹਿਣਾ ਕਿ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਪੰਜਾਬ ਦੇ ਹਰੇਕ ਘਰ ਨੂੰ ਮਿਲ- ਜਿਹੜੀ ਆ ਉਹ ਮਿਲਦੀ ਰਹੂਗੀ, ਪਰ ਲੇਕਿਨ ਜਿਨ੍ਹਾਂ ਦਾ ਲੋਡ ਸੱਠ ਕਿਲੋ ਵਾਟ ਤੱਕ ਆ, ਉਹਨਾਂ ਦਾ ਜਿਹੜਾ ਤਿੰਨ ਤਿੰਨ ਰੁਪਏ ਯੂਨਿਟ ਪ੍ਰਤੀ ਪ੍ਰਤੀ ਯੂਨਿਟ ਜਿਹੜਾ ਟੈਕਸ ਸੀਗਾ, ਉਹ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਦਾ ਸੀਗਾ, ਉਹ ਅਸੀਂ ਵਾਪਸ ਲਿਆ ਗਿਆ। ਇਹ ਅੱਜ ਦੇ ਵੱਡੇ ਅਹਿਮ ਫੈਸਲੇ ਅ, ਅੱਜ ਦੀ ਕੈਬਨਿਟ 'ਚ ਹੋਏ ਨੇਗੇ। ਸੋ ਮੈਂ ਸਮਝਦਾ ਸਭ ਤੋਂ ਵੱਡਾ ਫੈਸਲਾ ਇਹ ਆ ਕਿ ਪੰਜਾਬ ਦੇ ਅੰਦਰ ਐਗਰੀਕਲਚਰ ਪਾਲਿਸੀ ਲੈ ਕੇ ਆਉਣਾ, ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਐਜੂਕੇਸ਼ਨ ਦੀ ਪਾਲਿਸੀ ਲੈ ਕੇ ਆਉਣਾ, ਇਹ ਅੱਜ ਅਹਿਮ ਫੈਸਲੇ ਜਿਹੜੇ ਨੇਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਏ ਨੇ।
ਦੇਖਣਾ ਹੁਣ ਇਹ ਹੋਵੇਗਾ ਕਿ ਸਰਕਾਰ ਵੱਲੋਂ ਲਏ ਇਹਨਾਂ ਫੈਸਲਿਆਂ ਦਾ ਆਮ ਜਨਤਾ ਉੱਤੇ ਕੀ ਅਸਰ ਪੈਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪੰਜਾਬ ਕੈਬਨਿਟ ਦੀ ਅੱਜ ਬੈਠਕ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਤੇ ਜਿੱਥੇ ਵੈਟ ਵਧਾਉਣ ਦਾ ਫੈਸਲਾ ਕੀਤਾ ਗਿਆ, ਤਾਂ ਉੱਥੇ ਹੀ ਦੂਜੇ ਪਾਸੇ ਸੱਤ ਕਿਲੋਵਾਟ ਤੇ ਵੱਧ ਮੀਟਰ ਵਾਲੀ ਯੂਨਿਟ ਦੇ ਵਿੱਚ ਵੀ ਦਿੱਤੀ ਜਾਣ ਵਾਲੀ Subsidy ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਨੇ ਸਰਕਾਰ ਦੇ ਵੱਲੋਂ ਲਏ ਗਏ ਇਸ ਫੈਸਲੇ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਨੇ। ਸੀਐਮ Bhagwant Mann ਦੀ ਅਗਵਾਈ ਵਾਲੀ ਸਰਕਾਰ ਨੇ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਬਿਜਲੀ, ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ 'ਚ ਵਾਧਾ ਕਰਨ ਦਾ ਐਲਾਨ ਕੀਤਾ ਹੈ, ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਨੇ ਸਖਤ ਇਤਰਾਜ਼ ਜਤਾਇਆ। ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਇਸ ਵਾਧੇ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕਰਾਰ ਦਿੱਤਾ ਹੈ। ਕਲੇਰ ਨੇ ਕਿਹਾ ਕਿ ਪੰਜਾਬ ਦੇ ਵਿੱਚ ਵਿਕਾਸ ਦੇ ਨਾਮ ਉੱਤੇ ਇੱਕ ਇੱਟ ਤੱਕ ਨਹੀਂ ਲਗਾਈ ਗਈ। ਸਰਕਾਰ ਲੋਕਾਂ ਦੀ ਜੇਬਾਂ ਉੱਤੇ ਡਾਕਾ ਮਾਰ ਕੇ ਇਕੱਠੇ ਕੀਤੇ ਪੈਸੇ ਹਰਿਆਣਾ ਦੀ ਚੋਣ ਦੇ ਵਿੱਚ ਵਰਤਣਾ ਚਾਹੁੰਦੀ ਹੈ।
ਅੱਜ ਪੰਜਾਬ ਸਰਕਾਰ ਨੇ ਡੀਜ਼ਲ ਤੇ ਪੈਟਰੋਲ ਤੇ ਫਿਰ ਵੈਟ ਵਧਾ ਦਿੱਤਾ ਹੈ। ਡੀਜ਼ਲ ਤੇ ਇਕਾਨਵੇਂ ਪੈਸੇ, ਪੈਟਰੋਲ ਤੇ ਬਾਹਠ ਪੈਸੇ। ਮੁੱਖ ਮੰਤਰੀ Bhagwant Mann ਸਾਹਿਬ, ਜਿੱਦਣ ਦੀ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਇਹ ਇੱਕ ਇੱਕ ਰੁਪਈਆ ਕਰਕੇ ਤੁਸੀਂ ਡੀਜ਼ਲ ਤੇ ਪੈਟਰੋਲ ਦੇ ਵੈਟ ਦੇ ਨਾਂ ਤੇ ਪੰਜਾਬੀਆਂ ਦੀ ਜੇਬ ਦੇ ਉੱਤੇ ਕਈ ਹਜ਼ਾਰ ਕਰੋੜ ਦਾ ਡਾਕਾ ਮਾਰ ਚੁੱਕੇ ਹੋ। ਤੇ ਉਹ ਪੈਸਾ ਜਾ ਕਿੱਥੇ ਰਿਹਾ? ਕਿਉਂਕਿ ਕਰਜ਼ਾ ਤਾਂ ਪੰਜਾਬ ਦੇ ਸਿਰ ਲਗਾਤਾਰ ਵੱਧ ਰਿਹਾ, ਹਸਪਤਾਲ ਕੋਈ ਨਵਾਂ ਬਣ ਨਹੀਂ ਰਿਹਾ, ਏਅਰਪੋਰਟ ਬਣ ਨਹੀਂ ਰਿਹਾ, ਡਿਵੈਲਪਮੈਂਟ ਦੇ ਨਾਂ ਤੇ ਇੱਕ ਇੱਟ ਤੱਕ ਨਹੀਂ ਲੱਗੀ, ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ। ਕੀ ਉਹ ਸਾਰਾ ਪੈਸਾ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਖਰਚੀ ਜਾਂਦੇ ਹੋ, ਜਾਂ ਆਮ ਆਦਮੀ ਪਾਰਟੀ ਦੀ ਜਿਹੜੀ ਦੂਜੇ ਸੂਬਿਆਂ 'ਚ ਚੋਣ ਕੈਂਪੇਨ ਚੱਲਦੀ ਹੈ ਉਹਦੇ ਤੇ ਲੱਗਦਾ ਪੈਸਾ? ਕਿਉਂਕਿ ਮੈਨੂੰ ਲੱਗਦਾ ਜਿਹੜਾ ਹੁਣ ਫੇਰ ਇਹ ਵੈਟ ਵਧਾਇਆ, ਹੁਣ ਹਰਿਆਣੇ 'ਚ ਇਲੈਕਸ਼ਨ ਆ ਗਈ। ਔਰ ਅੱਜ ਇੱਕ ਇਕੱਲਾ ਵੈਟ ਨਹੀਂ ਵਧਾਇਆ, ਜਿਹੜਾ ਸੱਤ ਕਿਲੋ ਵਾਟ ਤੱਕ ਦੇ ਕੰਜ਼ਿਊਮਰਾਂ ਨੂੰ ਤਿੰਨ ਰੁਪਏ ਯੂਨਿਟ ਦੀ ਰਿਆਇਤ ਮਿਲਦੀ ਸੀ ਉਹ ਵੀ ਬੰਦ ਕਰਤੀ, ਕਿਉਂਕਿ ਹੁਣ ਹਰਿਆਣੇ 'ਚ ਪੈਸਾ ਖਰਚਣਾ ਹੈ, ਉੱਥੇ ਆਮ ਆਦਮੀ ਪਾਰਟੀ ਨੂੰ ਫੰਡ ਚਾਹੀਦਾ। ਪਰ ਕੀ ਮੁੱਖ ਮੰਤਰੀ Bhagwant Mann ਤੇ ਆਮ ਆਦਮੀ ਪਾਰਟੀ ਪੰਜਾਬ ਨੂੰ ਇਹ ਦੱਸੇਗੀ ਕਿ ਚੋਣਾਂ ਤੋਂ ਪਹਿਲਾਂ ਤਾਂ ਬੜੇ ਵੱਡੇ ਦਮਗਜੇ ਮਾਰੇ ਸੀ ਕਿ ਅਸੀਂ ਜੀ ਕੋਈ ਵਾਧੂ ਬੋਝ ਨਹੀਂ ਪਾਵਾਂਗੇ, ਰਿਆਇਤਾਂ ਹੋਰ ਵਧਾ ਦਿਆਂਗੇ, ਤੇ ਅੱਜ ਹਰ ਦੋ ਤਿੰਨ ਮਹੀਨਿਆਂ ਬਾਅਦ ਪੰਜਾਬੀਆਂ ਦੀ ਜੇਬ ਤੇ ਇੱਕ ਵੱਡਾ ਡਾਕਾ ਮਾਰ ਕੇ ਆਮ ਆਦਮੀ ਪਾਰਟੀ ਆਪਣੀਆਂ ਚੋਣਾਂ ਫਾਈਨੈਂਸ ਕਰ ਰਹੀ ਹੈ।
ਉੱਥੇ ਦੂਜੇ ਪਾਸੇ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਦਾ ਕਹਿਣਾ ਹੈ ਕਿ ਲੋਕਾਂ ਦੀ ਹਿਤੈਸ਼ੀ ਹੋਣ ਦਾ ਦਾਅਵਾ ਕਰਨ ਵਾਲੀ ਸਰਕਾਰ ਦੀ ਅੱਜ ਫੂਕ ਨਿਕਲਦੀ ਵਿਖਾਈ ਦੇ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਦੀ ਕੀਮਤ ਵਧਾ ਕੇ ਲੋਕਾਂ ਤੇ ਹੋਰ ਵਾਧੂ ਦਾ ਬੋਝ ਪਾਇਆ ਹੈ। ਪਹਿਲਾਂ ਹੀ ਮਹਿੰਗਾਈ ਦੀ ਮਾਰ ਲੋਕ ਝੱਲ ਰਹੇ ਨੇ।
ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਦੋ ਹੋਰ ਲੋਕ ਮਾਰੂ ਫੈਸਲੇ ਲਿੱਤੇ ਨੇ। ਅੱਜ ਪੈਟਰੋਲ ਇਕਾਹਠ ਪੈਸੇ ਤੇ ਡੀਜ਼ਲ ਬਾਨਵੇਂ ਪੈਸੇ ਹੋਰ ਮਹਿੰਗਾ ਕਰਨ ਦਾ ਨਿਰਣਾ ਕੀਤਾ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਹੁਣ ਤੱਕ ਤਿੰਨ ਰੁਪਏ ਦੇ ਲਗਭਗ ਪੈਟਰੋਲ ਔਰ ਡੀਜ਼ਲ ਦੇ ਉੱਤੇ ਟੈਕਸ ਲਗਾ ਚੁੱਕੀ ਹੈ। ਇਸੇ ਤਰੀਕੇ ਨਾਲ ਅੱਜ ਇਹਨਾਂ ਨੇ ਪਾਵਰ ਦੇ ਉੱਤੇ ਸੱਤ ਕਿਲੋਵਾਟ ਦੇ ਕਨੈਕਸ਼ਨਾਂ ਦੇ ਉੱਤੇ ਜਿਹੜੀ ਢਾਈ ਰੁਪਏ ਯੂਨਿਟ ਵਾਲੀ Subsidy ਸੀਗੀ, ਉਹ ਵੀ ਖਤਮ ਕਰਨ ਦਾ ਨਿਰਣਾ ਕੀਤਾ ਹੈ। ਇਸ ਤਰੀਕੇ ਦੇ ਨਾਲ ਅੱਜ ਦੇ ਅੱਜ ਦੇ ਫੈਸਲੇ ਦੇ ਨਾਲ ਹੀ ਲਗਭਗ ਤੇਈ ਸੌ ਕਰੋੜ ਰੁਪਏ ਦਾ ਅਤਿਰਿਕਤ ਬੋਝ ਜਿਹੜਾ ਹੈਗਾ ਪੰਜਾਬ ਦੀ ਜਨਤਾ ਤੇ ਇਹਨਾਂ ਨੇ ਪਾ ਦਿੱਤਾ ਹੈ।
ਦੱਸ ਦਈਏ ਕਿ ਪੈਟਰੋਲ ਹੁਣ ਬਾਹਠ ਪੈਸੇ ਮਹਿੰਗਾ ਅਤੇ ਡੀਜ਼ਲ ਬਾਨਵੇਂ ਪੈਸੇ ਮਹਿੰਗਾ ਹੋ ਚੁੱਕਿਆ ਹੈ। ਪੰਜਾਬ ਕੈਬਨਿਟ ਮੀਟਿੰਗ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਜਲਦ ਨਵੀਆਂ ਸਿੱਖਿਆ ਨੀਤੀ, ਨਵੀਂ ਖੇਤੀਬਾੜੀ ਪਾਲਿਸੀ ਵੀ ਆਵੇਗੀ। ਮੁੱਖ ਮੰਤਰੀ Bhagwant Mann ਅੱਜ ਅਧਿਆਪਕ ਦਿਵਸ ਮੌਕੇ ਸਕੂਲ ਸਿੱਖਿਆ ਵਿਭਾਗ ਪੰਜਾਬ ਦੇ ਵੱਲੋਂ ਕਰਵਾਏ ਗਏ ਅਧਿਆਪਕ ਰਾਜ ਪੁਰਸਕਾਰ ਵੰਡ ਸਮਾਰੋਹ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਹੁਸ਼ਿਆਰਪੁਰ ਪਹੁੰਚੇ। ਇਸ ਮੌਕੇ ਸੀਐਮ ਮਾਨ ਦੇ ਵੱਲੋਂ ਅਧਿਆਪਕਾਂ ਦਾ ਸਨਮਾਨ ਕੀਤਾ ਗਿਆ ਤੇ ਕਿਹਾ ਕਿ ਅਧਿਆਪਕ ਸਿਰਫ ਪੜ੍ਹਾਉਣ ਕੰਨੀ ਧਿਆਨ ਦੇਣ, ਬਾਕੀ ਹੋਰ ਕੰਮਾਂ ਦੇ ਲਈ ਕੈਂਪਸ ਮੈਨੇਜਰ ਲਾਉਣ ਦਾ ਫੈਸਲਾ ਕੀਤਾ ਗਿਆ ਹੈ। ਅਧਿਆਪਕ ਦਿਵਸ ਦੇ ਮੌਕੇ ਸੀਐਮ ਮਾਨ ਅੱਜ ਹੁਸ਼ਿਆਰਪੁਰ ਵਿਖੇ ਅਧਿਆਪਕ ਰਾਜ ਪੁਰਸਕਾਰ ਦੇ ਵੰਡ ਸਮਾਰੋਹ 'ਚ ਸ਼ਿਰਕਤ ਕਰਨ ਪਹੁੰਚੇ। ਇਸ ਮੌਕੇ ਮੁੱਖ ਮੰਤਰੀ Bhagwant Mann ਦੇ ਵੱਲੋਂ ਸਤੱਤਰ ਦੇ ਕਰੀਬ ਅਧਿਆਪਕਾਂ ਦਾ ਸਨਮਾਨ ਕੀਤਾ ਗਿਆ ਅਤੇ ਪਚਵੰਜਾ ਅਧਿਆਪਕਾਂ ਨੂੰ ਸਟੇਟ ਅਤੇ ਦਸ ਨੂੰ ਯੰਗ ਟੀਚਰ ਅਵਾਰਡ ਦਿੱਤੇ ਗਏ। ਇਸ ਦੌਰਾਨ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਪਹਿਲਾਂ ਅਧਿਆਪਕਾਂ ਤੋਂ ਪੜ੍ਹਾਈ ਤੋਂ ਇਲਾਵਾ ਹਰ ਡਿਊਟੀ ਲਈ ਜਾਂਦੀ ਸੀ। ਉਹਨਾਂ ਕਿਹਾ ਕਿ ਅਧਿਆਪਕ ਸਿਰਫ ਪੜ੍ਹਾਈ ਵੱਲ ਧਿਆਨ ਦੇਣਗੇ, ਅਧਿਆਪਕ ਦੀ ਸਰਦਰਦੀ ਸਿਰਫ ਪੜ੍ਹਾਈ ਦੀ ਹੋਣੀ ਚਾਹੀਦੀ ਹੈ। ਇਸ ਮੌਕੇ ਉਹ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੀ ਤਾਰੀਫ ਕਰਦੇ ਹੋਏ ਵੀ ਦਿਖਾਈ ਦਿੱਤੇ।
ਹਰ ਕੰਮ ਵਾਸਤੇ ਟੀਚਰ ਦੀ ਡਿਊਟੀ ਲੱਗਦੀ ਸੀ। ਵੋਟਾਂ ਗਿਣਨੀ ਹੈ, ਚਲੋ ਟੀਚਰ। ਵੋਟਾਂ ਪਵਾਉਣੀ ਹੈ, ਚਲੋ ਟੀਚਰ। ਆ ਹੁਣ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ, ਚਲੋ ਜੀ ਮਾਸਟਰਾਂ ਦੀ ਡਿਊਟੀ ਲਾ ਦਿਓ, ਕੌਣ ਕੌਣ ਆਉਂਦੇ ਨੇ, ਕੌਣ ਕਰੋਨਾ ਵਾਲਾ ਕੌਣ। ਮਾਸਟਰਾਂ ਨੂੰ ਕੀ ਪਤਾ, ਡਾਕਟਰਾਂ ਦੀ ਡਿਊਟੀ ਲਾਓ ਉੱਥੇ। ਮਤਲਬ ਪੜ੍ਹਾਈ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀ ਉਹਨਾਂ ਤੋਂ। ਤਾਂ ਮਨੀਸ਼ ਸਿਸੋਦੀਆ ਜੀ ਨੇ, ਸਿੱਖਿਆ ਮੰਤਰੀ, ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ, ਜਿਨ੍ਹਾਂ ਨੂੰ ਕਾਇਆ ਪਲਟ ਕੇ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ, ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਰੂਲ ਕਰਤਾ, ਟੀਚਰ ਜਿਹੜਾ ਪੜ੍ਹਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰੂਗਾ, ਸਿਰਫ ਪੜ੍ਹਾਈ ਉਹ ਤੋਂ ਉਹਦਾ ਕੰਸੰਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ ਬਸ, ਨਹੀਂ ਤਾਂ ਹੋਰ ਸਾਰੇ ਕੰਮ। ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਤਾਂ ਕਦੇ ਕਦੇ ਆਉਂਦੀਆਂ, ਜਨਗਣਨਾ ਕਰਾਉਣੀ ਆ, ਫਲਾਨਾ ਧਮਕਾ। ਸਕੂਲ 'ਚ ਹੈਡਮਾਸਟਰ ਦੀ ਡਿਊਟੀ, ਉਹਦੀ ਸਕੂਲ 'ਚ ਹੈਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ। ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਜੀ, ਕਿਤੇ ਪੱਖਾ ਨਹੀਂ ਚੱਲਦਾ ਜੀ, ਕਿਤੇ ਫਿਊਜ਼ ਉੱਡ ਗਿਆ ਜੀ, ਕੋਈ ਰਾਤ ਤਾਰਾਂ ਵੱਢ ਗਿਆ ਜੀ। ਇਹ ਕੰਮ ਹੈਡਮਾਸਟਰ ਦਾ ਥੋੜ੍ਹੀ ਹੋਣਾ ਚਾਹੀਦਾ ਜਾਂ ਪ੍ਰਿੰਸੀਪਲ ਦਾ। ਅਸੀਂ ਫਿਰ ਸਟੇਟ ਮੈਨੇਜਰ, ਜਾਣੀ ਕਿ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ, ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜ੍ਹਾਈ ਵੱਲ ਹੋਊਗਾ। ਕੋਈ ਟੀਚਰ ਆਇਆ, ਕੋਈ ਹੋਰ ਕੋਈ ਦਿੱਕਤ ਤਾਂ ਨਹੀਂ ਆ ਰਹੀ ਪੜ੍ਹਾਈ ਵਾਲੀ, ਪੜ੍ਹਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਪ੍ਰੋਬਲਮ ਆਉਂਦੀ, ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਸਾਹਿਬ ਦੀ ਹੋਊ।
ਦੱਸ ਦਈਏ ਕਿ ਸੀਐਮ ਮਾਨ ਨੇ ਅਧਿਆਪਕ ਦਿਵਸ ਮੌਕੇ ਵੱਡਾ ਐਲਾਨ ਕਰਦੇ ਹੋਏ ਇਹ ਵੀ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਅਧਿਆਪਕਾਂ ਦੀ ਹੋਰ ਭਰਤੀਆਂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਪੰਜਾਬੀ ਦੇ ਅਧਿਆਪਕਾਂ ਅਤੇ ਨਾਲ-ਨਾਲ ਹੋਰ ਵਿਸ਼ਿਆਂ ਦੇ ਅਧਿਆਪਕ ਵੀ ਸ਼ਾਮਲ ਹੋਣਗੇ। ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ Ugrahan ਦੇ ਵੱਲੋਂ ਲਾਏ ਗਏ ਮੋਰਚੇ ਦਾ ਅੱਜ ਪੰਜਵਾਂ ਦਿਨ ਹੈ। ਅੱਜ ਕਿਸਾਨ ਲੀਡਰ ਜੋਗਿੰਦਰ ਸਿੰਘ Ugrahan ਨੇ ਵਿਸ਼ਾਲ ਇਕੱਠ ਨੂੰ ਸੰਬੋਧਨ ਕੀਤਾ ਤੇ ਭਾਰਤਮਾਲਾ ਪ੍ਰੋਜੈਕਟ ਤਹਿਤ ਬਣਨ ਵਾਲੇ ਹਾਈਵੇ ਨੂੰ ਲੈ ਕੇ ਕੇਂਦਰ ਸਰਕਾਰ ਉੱਤੇ ਤਿੱਖੇ ਨਿਸ਼ਾਨੇ ਸਾਧੇ। ਕਿਸਾਨ, ਮਜ਼ਦੂਰ ਤੇ ਵਾਤਾਵਰਣ ਪੱਖੀ ਨਵੀਂ ਖੇਤੀ ਨੀਤੀ ਬਣਾਉਣ ਦੇ ਲਈ ਸਰਕਾਰ ਵਿਰੁੱਧ ਲੱਗੇ ਚੰਡੀਗੜ੍ਹ ਮੋਰਚੇ ਦੇ ਪੰਜਵੇਂ ਦਿਨ ਜੋਗਿੰਦਰ ਸਿੰਘ Ugrahan ਨੇ ਵਿਸ਼ਾਲ ਇਕੱਠ ਨੂੰ ਸੰਬੋਧਨ ਕੀਤਾ। Ugrahan ਨੇ ਕਿਹਾ ਕਿ ਭਾਰਤਮਾਲਾ ਪ੍ਰੋਜੈਕਟ ਤਹਿਤ ਬਣਨ ਵਾਲੇ ਹਾਈਵੇ ਪੰਜਾਬ ਨੂੰ ਲੁੱਟਣ ਦੇ ਲਈ ਬਣਾਏ ਜਾ ਰਹੇ ਨੇ। ਇਹ ਹਾਈਵੇ ਬੰਦਰਗਾਹਾਂ, ਹਵਾਈ ਅੱਡਿਆਂ ਅਤੇ ਰੇਲਵੇ ਸਟੇਸ਼ਨਾਂ ਦੇ ਨਾਲ ਜੁੜੇ ਹੋਏ ਨੇ। ਇਹਨਾਂ ਰਾਹੀਂ ਪੰਜਾਬ ਦਾ ਕੱਚਾ ਮਾਲ ਸਸਤੇ ਭਾਅ ਖਰੀਦ ਕੇ ਹਜ਼ਾਰਾਂ ਕਿਲੋਮੀਟਰ ਦੂਰ ਭੇਜਿਆ ਜਾਵੇਗਾ ਤੇ ਉੱਥੋਂ ਪ੍ਰੋਡਕਟ ਤਿਆਰ ਕਰਕੇ ਨਵੇਂ ਬਣਾਏ ਜਾ ਰਹੇ ਵੱਡੇ ਸ਼ਾਪਿੰਗ ਮਾਲਾਂ ਦੇ ਵਿੱਚ ਵੇਚੇ ਜਾਣਗੇ।
ਪਰ ਜਿਹੜੇ ਲੋਕਾਂ ਸੱਤ ਸਮੁੰਦਰੋਂ ਪਾਰ ਬਾਈ ਹਜ਼ਾਰ ਕਿਲੋਮੀਟਰ ਤੋਂ ਚੱਲ ਕੇ ਹਿੰਦੁਸਤਾਨ 'ਚ ਪੂੰਜੀ ਲਾਉਣ ਆਏ, ਜਿਨ੍ਹਾਂ ਨੇ ਵੀਹ ਬਾਈ ਹਜ਼ਾਰ ਕਿਲੋਮੀਟਰ ਤੋਂ ਚੱਲ ਕੇ ਪੰਜਾਬ ਦੀ ਧਰਤੀ ਤੇ ਪੂੰਜੀ ਲਾਉਣੀ ਹੈ, ਐਵੇਂ ਤਾਂ ਨਹੀਂ ਆਏ ਉਹ। ਉਹਨਾਂ ਦੇ ਇਹ ਟਿਕਾਣੇ ਨੇ। ਜਿੰਨੀਆਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ, ਟੋਟਲ ਬੰਦਰਗਾਹਾਂ ਨਾਲ ਲਿੰਕਡ ਨੇ, ਟੋਟਲ ਹਵਾਈ ਅੱਡਿਆਂ ਨਾਲ ਲਿੰਕਡ ਨੇ, ਟੋਟਲ ਰੇਲਵੇ ਸਟੇਸ਼ਨਾਂ ਨਾਲ ਲਿੰਕ ਇਹਨਾਂ ਦੇ, ਟੋਟਲ ਕੌਮੀ ਸ਼ਾਹ ਮਾਰਗਾਂ ਦੇ ਨਾਲ ਇਹਨਾਂ ਦੇ ਲਿੰਕ ਨੇ। ਤੇ ਪੰਜਾਬ ਦੇ ਵਿੱਚ ਸੱਤ ਡੰਪ ਬਣਨੇ ਨੇ ਕੌਮੀ ਮਾਰਗਾਂ ਦੇ ਉੱਤੇ, ਸੱਤ ਡੰਪ। ਇੱਕ ਡੰਪ ਨੂੰ ਇੱਕ ਹਜ਼ਾਰ ਏਕੜ ਜ਼ਮੀਨ ਦੀ ਲੋੜ ਹੈ। ਉਹ ਡੰਪ ਨਹੀਂ, ਟਿਕਾਣੇ ਨੇ, ਅੱਡੇ ਨੇ। ਵੱਡੇ ਰੈਸਟੋਰੈਂਟ ਹੋਣਗੇ, ਵੱਡੇ ਸ਼ਾਪਿੰਗ ਮਾਲ ਹੋਣਗੇ, ਉਧਰਲਾ ਮਾਲ ਇੱਥੇ ਆ ਕੇ ਲਿਆ ਕਰੂਗਾ। ਇੱਥੋਂ ਤੁਹਾਡਾ ਲੁੱਟਿਆ ਹੋਇਆ ਕੱਚਾ ਮਾਲ ਇੱਥੋਂ ਭਰਿਆ ਕਰਨਗੇ, ਉਹ ਸੱਤ ਸਮੁੰਦਰਾਂ ਰਾਹੀਂ ਸੱਤ ਸਮੁੰਦਰੋਂ ਪਾਰ ਟੱਪ ਲਿਆ ਕਰਨਗੇ। ਸਸਤਾ ਖਰੀਦਣਾ, ਮਹਿੰਗਾ ਵੇਚਣਾ, ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਸਰਕਾਰੀ ਮੰਡੀਆਂ ਖਤਮ ਕਰ ਦੇਣੀਆਂ ਨੇ, ਸਨਅਤਾਂ ਛੋਟੀਆਂ ਖਤਮ ਕਰ ਦੇਣੀਆਂ ਨੇ, ਸਰਕਾਰੀ ਖਰੀਦ ਖਤਮ ਕਰ ਦੇਣੀ ਹੈ, ਛੋਟਾ ਪਰਚੂਨ ਖੇਤਰ ਖਤਮ ਕਰ ਦੇਣਾ, ਛੋਟੀ ਦੁਕਾਨਦਾਰੀ ਤਬਾਹ ਕਰ ਦੇਣੀ ਹੈ, ਤਾਂ ਕਿ ਉਹ ਖੁੱਲਾ ਮੈਦਾਨ ਕਰਕੇ ਮਜ਼ੇ ਨਾਲ ਆਪਦਾ ਮਾਲ ਲਿਆ ਕੇ ਇੱਥੇ ਵੇਚਣ ਤੇ ਇਧਰਲਾ ਮਾਲ ਚੱਕ ਕੇ ਉਧਰ ਲੈ ਕੇ ਜਾਣ। ਇਹ ਮੰਡੀ ਤੇ ਭਾਰਤ ਨੂੰ ਇੱਕ ਆਪਦੀ ਮੰਡੀ ਸਮਝ ਕੇ ਇੱਥੇ ਕਬਜ਼ਾ ਕਰ।
ਦੱਸਦੇ ਕਿ ਕਿਸਾਨ ਨੀਤੀ ਸਮੇਤ ਅੱਠ ਮੁੱਦਿਆਂ ਉੱਤੇ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਵਿੱਚ ਇਹ ਮੋਰਚਾ ਚੱਲ ਰਿਹਾ ਹੈ ਤੇ ਅੱਜ ਕਿਸਾਨ ਜਥੇਬੰਦੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸੀਐਮ ਮਾਨ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਖੇਤੀ ਨੀਤੀ ਸਮੇਤ ਅੱਠ ਮੁੱਦਿਆਂ ਨੂੰ ਲੈ ਕੇ ਪਿਛਲੇ ਚਾਰ ਦਿਨਾਂ ਤੋਂ ਚੰਡੀਗੜ੍ਹ ਦੇ ਸੈਕਟਰ ਚੌਂਤੀ ਵਿਖੇ ਕਿਸਾਨਾਂ ਦਾ ਧਰਨਾ ਅੱਜ ਪੰਜਵੇਂ ਦਿਨ ਵਿੱਚ ਪਹੁੰਚ ਗਿਆ ਤੇ ਆਪਣੇ ਮੁੱਦਿਆਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਅੱਜ ਸੀਐਮ ਮਾਨ ਦੇ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਮੇਤ ਕੁਝ ਹੋਰ ਮੰਤਰੀ ਵੀ ਮੌਜੂਦ ਰਹੇ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਵਿਖੇ ਪ੍ਰਦਰਸ਼ਨ ਕਰ ਰਹੇ ਸਨ। ਅੱਜ ਕਿਸਾਨਾਂ ਦੀ ਸੀਐਮ ਮਾਨ ਦੇ ਨਾਲ ਮੀਟਿੰਗ ਹੋਈ, ਜਿਸ ਵਿੱਚ ਕਈ ਅਹਿਮ ਮੁੱਦਿਆਂ ਉੱਤੇ ਗੱਲਬਾਤ ਕੀਤੀ ਗਈ। ਖੇਤੀਬਾੜੀ ਨੀਤੀ ਨੂੰ ਲੈ ਕੇ ਲਗਾਤਾਰ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਨਵੀਂ ਖੇਤੀਬਾੜੀ ਨੀਤੀ ਲਾਗੂ ਕੀਤੀ ਜਾਵੇ। ਹੁਣ ਇਸੇ ਤਰਜ਼ ਤੇ ਕਿਸਾਨਾਂ ਨੇ ਅੱਜ ਦੀ ਮੀਟਿੰਗ ਵਿੱਚ ਵੀ ਕਿਹਾ ਕਿ ਕਾਰਪੋਰੇਟ ਘਰਾਣਿਆਂ ਨੂੰ ਇਸ ਖੇਤੀ ਨੀਤੀ ਵਿੱਚੋਂ ਬਾਹਰ ਰੱਖਣਾ ਚਾਹੀਦਾ ਹੈ। ਮੀਟਿੰਗ ਵਿੱਚ ਕਿਸਾਨਾਂ ਨੇ ਫਸਲੀ ਬੀਮਾ ਯੋਜਨਾ ਲਾਗੂ ਕਰਨ ਦੀ ਵੀ ਗੱਲ ਆਖੀ ਹੈ। ਉੱਥੇ ਹੀ ਦੂਜੇ ਪਾਸੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਕਿ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਵਨ ਟਾਈਮ ਸੈਟਲਮੈਂਟ ਸਕੀਮ ਤਿਆਰ, ਜਿਸ ਦੇ ਨਾਲ ਕਿਸਾਨਾਂ ਦਾ ਜੋ ਵੀ ਕਰਜ਼ਾ ਹੈ ਉਸ ਨੂੰ ਖਤਮ ਕੀਤਾ ਜਾਵੇਗਾ।
ਪਰ ਲਗਭਗ ਇੱਕ ਘੰਟਾ ਮੀਟਿੰਗ ਜਿਹੜੀ ਆ ਉਹਦੀ ਉਹਦੇ ਵਿੱਚ ਮੈਂ, ਮੇਰੇ ਨਾਲ ਹਰਭਜਨ ਸਿੰਘ ਈਟੀਓ ਜੀ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਸਾਰੇ ਆਗੂ ਸਾਹਿਬਾਨ ਨੇ ਬੈਠ ਕੇ ਬੜੀ ਲੰਬੀ ਚੌੜੀ ਚਰਚਾ ਕੀਤੀ ਕਿ ਧਰਤੀ ਹੇਠਲਾ ਪਾਣੀ ਕਿਵੇਂ ਬਚਾਉਣਾਗਾ, ਕੈਨਾਲ ਵਾਟਰ ਨੂੰ ਕਿਵੇਂ ਆਖਰੀ ਖੇਤ ਤੱਕ ਲੈ ਕੇ ਜਾਣਾਗਾ, ਉਹਦੇ ਲਈ ਕੀ ਕੀ ਸਾਡੀਆਂ ਪ੍ਰਪੋਜ਼ਲ ਨੇ ਜਾਂ ਕਿੰਨਾ ਤੇ ਕਿਹੜੀਆਂ ਕਿਹੜੇ ਤੇ ਕੰਮ ਹੁਣ ਤੱਕ ਹੋ ਚੁੱਕਿਆ ਹੈਗਾ ਔਰ ਆਉਣ ਵਾਲੇ ਸਮੇਂ 'ਚ ਕਿੰਨਾ ਕਿੰਨਾ ਤੇ ਕੰਮ ਹੋਣਾਗਾ, ਇਹ ਸਾਰੀ ਡਿਟੇਲ ਦੇ ਵਿੱਚ ਚਰਚਾ ਹੋਈ। ਇਸ ਤੋਂ ਬਿਨਾਂ ਪੰਜਾਬ ਦੀ ਜਿਹੜੀ ਮੇਨ ਮੰਗ ਸੀ ਕਿ ਪੰਜਾਬ ਦੀ ਜਿਹੜੀ ਖੇਤੀਬਾੜੀ ਨੀਤੀ ਆ ਉਹਦਾ ਖਰੜਾ ਉਹਦਾ ਖਰੜਾ ਕਿਉਂਕਿ ਉਹ ਹੁਣੀ ਥੋੜਾ ਸਮਾਂ ਪਿੱਛੇ ਪ੍ਰਾਪਤ ਹੋਈ ਆ ਸੰਬੰਧਿਤ ਅਫਸਰ ਸਾਹਿਬਾਨ ਨੂੰ, ਉਹ ਖਰੜਾ ਸਾਰੇ ਡਿਪਾਰਟਮੈਂਟਾਂ ਵਿੱਚੋਂ ਜਾ ਕੇ ਸਾਰੇ ਡਿਪਾਰਟਮੈਂਟਾਂ ਦੀ ਰਾਏ ਲੈ ਕੇ ਉਹਦੇ ਕੀ ਹੈਗੀ, ਉਸ ਤੋਂ ਬਾਅਦ ਸਾਰੇ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਨੇ ਉਹਨਾਂ ਨਾਲ ਖਰੜਾ ਸ਼ੇਅਰ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨਾਲ ਇੱਕ ਡਿਸਕਸ਼ਨ ਹੋਊਗੀ, ਵਿਚਾਰ ਵਟਾਂਦਰਾ ਹੋਊਗਾ ਔਰ ਉਸ ਤੋਂ ਬਾਅਦ ਜਿਹੜੀ ਆ ਉਹ ਨੀਤੀ ਪੰਜਾਬ 'ਚ ਲਾਗੂ ਕੀਤੀ ਜਾਊਗੀ। ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਮੰਗਾਂ ਸੀ, ਬਹੁਤ ਸਾਰੇ ਕੇਸ ਜਿਹੜੇ ਕਿਸਾਨ ਆਗੂਆਂ ਤੇ ਪੈਂਡਿੰਗ ਪਏ ਸੀ ਉਹਨਾਂ ਨੂੰ ਵਿਡਰਾ ਕਰਨ ਦਾ, ਕਿਹੜੇ ਕਿਹੜੇ ਕੇਸ ਜਿਹੜੇ ਨੇ ਉਹ ਸਿੱਧੇ ਵਿਡਰਾ ਹੋ ਸਕਦੇ ਨੇਗੇ, ਕਿਹੜੇ ਜਿਹੜੇ ਏਜੀ ਸਾਹਿਬ ਦੇ ਆਫਿਸ ਤੱਕ ਜਾਣਗੇ, ਐਡਵੋਕੇਟ ਜਨਰਲ ਦੇ ਆਫਿਸ ਤੱਕ ਜਾਣਗੇ, ਕਿਉਂਕਿ ਕਈ ਕਈ ਕੇਸਾਂ ਦੇ ਅੰਦਰ ਚਲਾਨ ਪੇਸ਼ ਹੋ ਚੁੱਕੇ ਨੇ, ਉਹਨੂੰ ਸਿੱਧਾ ਵਿਡਰਾ ਨਹੀਂ ਕੀਤਾ ਜਾ ਸਕਦਾ। ਉਹ ਵੀ ਇੱਕ ਸਾਡੀ ਜਿਹੜੀ ਆ ਕਿਸਾਨ ਆਗੂਆਂ ਦੇ ਨਾਲ ਸਹਿਮਤੀ ਬਣੀ ਆ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਦੀ ਜਿਹੜੀ ਮੀਟਿੰਗ ਆ ਬੜੀ ਅੱਛੀ ਰਹੀ ਆ, ਬੜੇ ਸਾਜ਼ਗਾਰ ਮਾਹੌਲ ਦੇ ਅੰਦਰ ਹੋਈ ਆ, ਬਹੁਤ ਹੀ ਪੋਜ਼ਿਟਿਵ ਜਿਹੜਾ ਰਿਜ਼ਲਟ ਉਹ ਆਊਗਾ।
ਦੱਸ ਦਈਏ ਕਿ ਮੁੱਖ ਮੰਤਰੀ ਮਾਨ ਨੇ ਲੰਘੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਵੀ ਪੰਜਾਬ ਦੀ ਆਪਣੀ ਖੇਤੀ ਨੀਤੀ ਲਿਆਉਣ ਦਾ ਐਲਾਨ ਕੀਤਾ ਸੀ। ਉਹਨਾਂ ਕਿਹਾ ਸੀ ਕਿ ਖੇਤੀ ਸਟੇਟ ਦਾ ਵਿਸ਼ਾ ਹੈ, ਅਸੀਂ ਕਿਸਾਨਾਂ ਦੇ ਨਾਲ ਵਿਚਾਰ ਚਰਚਾ ਤੋਂ ਬਾਅਦ ਹੀ ਨਵੀਂ ਖੇਤੀ ਨੀਤੀ ਬਣਾ ਰਹੇ ਹਾਂ। ਪੰਜਾਬ ਕੈਬਨਿਟ ਮੀਟਿੰਗ ਦੇ ਵਿੱਚ ਅੱਜ ਪੈਟਰੋਲ ਡੀਜ਼ਲਾਂ ਦੀ ਕੀਮਤ ਦੇ ਵਿੱਚ ਵਾਧੇ ਨੂੰ ਲੈ ਕੇ ਅਹਿਮ ਫੈਸਲਾ ਲਿਆ ਗਿਆ ਸੀ, ਜਿਸ ਨੂੰ ਲੈ ਕੇ ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਨੇ ਸਰਕਾਰ ਦੇ ਇਸ ਫੈਸਲੇ ਨੂੰ ਮਾੜਾ ਕਰਾਰ ਦਿੱਤਾ ਹੈ। ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਫਰੀਦਕੋਟ ਦੇ ਵਿੱਚ ਹੰਸ ਰਾਜ ਹੰਸ ਦਾ ਵਿਰੋਧ ਕਰਨ ਵਾਲੇ ਕਿਸਾਨਾਂ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ। ਅੱਜ ਚੰਡੀਗੜ੍ਹ ਹੋਈ ਪੰਜਾਬ ਕੈਬਨਿਟ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਨੇ। ਇਹਨਾਂ ਫੈਸਲਿਆਂ ਦੇ ਵਿੱਚ ਸਭ ਤੋਂ ਵੱਡਾ ਫੈਸਲਾ ਪੈਟਰੋਲ ਡੀਜ਼ਲਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਣਾ ਵੀ ਸ਼ਾਮਲ ਹੈ। ਆਮ ਲੋਕਾਂ ਤੇ ਪੈ ਰਿਹਾ ਵਾਧੂ ਬੋਝ ਤੇ ਪੈਟਰੋਲ ਡੀਜ਼ਲਾਂ ਦੀਆਂ ਕੀਮਤਾਂ ਵਿੱਚ ਵਾਧੇ ਨੂੰ ਲੈ ਕੇ ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਦੇ ਨਾਲ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਉਹਨਾਂ ਤੋਂ ਹੰਸ ਰਾਜ ਹੰਸ ਦਾ ਵਿਰੋਧ ਕਰਨ ਵਾਲੇ ਕਿਸਾਨਾਂ ਦੇ ਖਿਲਾਫ ਜੋ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਸੀ, ਉਸ ਨੂੰ ਐਸਡੀਐਮ ਦੀ ਅਦਾਲਤ ਨੇ ਚੁੱਪ ਚੁਪੀਤੇ ਤੇ ਬਿਨਾਂ ਸ਼ਰਤ ਵਾਪਸ ਲੈ ਲਿਆ। ਇਸ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ।
ਇਹ ਡੀਜ਼ਲ ਪੈਟਰੋਲ ਤਾਂ ਅੱਗੇ ਬਹੁਤ ਮਹਿੰਗੇ ਨੇ ਅਸੀਂ ਤਾਂ ਮੰਗ ਕਰ ਰਹੇ ਹਾਂ ਵੀ ਇਹ ਘਟਾਉਣੇ ਚਾਹੀਦੇ ਆ, ਇਹਨਾਂ ਤੋਂ ਵੈਟ ਘੱਟ ਕਰਨਾ ਚਾਹੀਦਾ।
ਜੀ।
ਘੱਟ ਕਰਕੇ ਸਰਕਾਰ ਨੂੰ ਜੇ ਚਾਰ ਪੈਸੇ ਆਮਦਨ ਘੱਟ ਵੀ ਹੋ ਜੂਗੀ ਤੇ ਦੁਨੀਆ ਜਿਹੜੀ ਉਹਨਾਂ ਤੋਂ ਬੋਝ ਘਟੇਗਾ।
ਹੂੰ ਹੂੰ
ਤੇ ਘਟਾਉਣ ਦੀ ਬਜਾਏ ਬੋਝ ਇਹਨਾਂ ਨੇ ਹੋਰ ਲੋਕਾਂ ਦੇ ਲੱਦ ਦਿੱਤਾ। ਦੁਨੀਆ ਤਾਂ ਅੱਗੇ ਪਿਸ ਰਹੀ ਹੈ ਮਹਿੰਗਾਈ ਦੇ ਵਿੱਚ।
ਹੂੰ
ਇਹ ਬਹੁਤ ਗਲਤ ਕੀਤਾ ਸਰਕਾਰ ਨੇ, ਜਿਹੜੇ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਏ ਨੇ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਸਰਕਾਰ ਨੂੰ ਦੁਬਾਰੇ ਤੇ ਗੌਰ ਕਰਕੇ ਰੇਟ ਘਟਾਉਣੇ ਚਾਹੀਦੇ ਆ, ਵਧਾਉਣ ਦੀ ਬਜਾਏ।
ਹੂੰ
ਇਹ ਪਰੇਸ਼ਾਨੀ ਕਰਨ ਵਾਲੀ ਗੱਲ ਹੈ ਜੀ। ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਅਰੈਸਟ ਤਾਂ ਉਹ ਕਰ ਲਈ, ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਟਾਈਮ ਉਹਦੇ ਦਬਾਅ ਵਧੇਗਾ, ਤਾਂ ਫਿਰ ਇਹਨਾਂ ਨੇ ਮਤਲਬ ਉਹਨਾਂ ਨੂੰ ਰਿਹਾ ਕਰ ਦਿੱਤਾ ਹੈ।
ਹੂੰ
ਇਹ ਗਲਤ ਕਿਸਾਨ ਕਦੀ ਐ ਵੀ ਹੋ ਸਕਦਾ ਹੈ ਕਿ ਗਲਤੀ ਦੇ ਨਾਲ ਵਾਰੰਟ ਜਾਰੀ ਹੋ ਗਿਆ?
ਜੀ। ਹੂੰ
ਐ ਨਹੀਂ ਹੁੰਦਾ। ਇਹ ਪਰੇਸ਼ਾਨ ਕਰਦੇ ਨੇ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਪਰੇਸ਼ਾਨ ਕਰਕੇ ਤੇ ਇਹ ਬਿਨਾਂ ਵਜ੍ਹਾ ਤੋਂ ਇਹਨਾਂ ਨੇ ਹੰਸਰਾਜ ਹੰਸ ਨੂੰ ਚੁੱਪ ਕਰਨ ਦਾ ਯਤਨ ਕੀਤਾ। ਉਹ ਕੋਈ ਗੱਲ ਨਹੀਂ, ਕੁਛ ਵੀ ਨਹੀਂ ਹੈਗਾ। ਉਹ ਇਹ ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਲੀ ਹੈ ਗੱਲ।
ਜੀ ਜੀ।
ਜਦੋਂ ਇਹਨਾਂ ਨੂੰ ਵੇਖਿਆ ਵੀ ਜੇ ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ, ਇਹ ਅੰਦੋਲਨ ਸ਼ੁਰੂ ਹੋਵੇਗਾ, ਇਸ ਗੱਲ ਤੋਂ ਡਰਦਿਆਂ ਇਹਨਾਂ ਨੇ ਉਹ ਫਿਰ ਉਹ ਵਾਪਸ ਲੈ ਲਏ।
ਦੇਖਣਾ ਹੋਵੇਗਾ ਕਿ ਸਰਕਾਰ ਵੱਲੋਂ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਲਏ ਗਏ ਪੈਟਰੋਲ ਡੀਜ਼ਲਾਂ ਦੀਆਂ ਕੀਮਤਾਂ ਵਿੱਚ ਵਾਧੇ ਅਤੇ ਸੱਤ ਕਿਲੋਵਾਟ ਦੇ ਮੀਟਰਾਂ ਤੇ ਮਿਲਣ ਵਾਲੀ ਤਿੰਨ ਰੁਪਏ ਯੂਨਿਟ ਦੇ ਫੈਸਲੇ ਨੂੰ ਵਾਪਸ ਲੈਣ ਨੂੰ ਲੈ ਕੇ ਕਿਸਾਨ ਜਥੇਬੰਦੀ ਕੀ ਰੁਖ ਕਰਦੀਆਂ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਅੱਜ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਅਤੇ ਆਪਣਾ ਸਪਸ਼ਟੀਕਰਨ ਸੌਂਪਿਆ। ਹਾਲਾਂਕਿ ਇਸ ਤੋਂ ਪਹਿਲਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਕ ਸਤੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇ ਚੁੱਕੇ ਨੇ।
ਸਾਬਕਾ ਕੈਬਨਿਟ ਮੰਤਰੀ ਤੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਅੱਜ ਸ੍ਰੀ ਅਕਾਲ ਤਖਤ ਸਕੱਤਰੇਤ ਵਿਖੇ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਪਹੁੰਚੇ। ਇਸ ਤੋਂ ਪਹਿਲਾਂ ਉਹਨਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮੱਥਾ ਟੇਕਿਆ, ਜਿਸ ਤੋਂ ਬਾਅਦ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਨੇ ਤੇ ਇਸੇ ਲਈ ਉਹ ਅੱਜ ਆਪਣਾ ਸਪਸ਼ਟੀਕਰਨ ਨਿੱਜੀ ਤੌਰ ਉੱਤੇ ਦੇਣ ਲਈ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ।
ਬੇਨਤੀ ਫਰਿਆਦ ਰੱਖਤੀ ਆ, ਕੋਈ ਦਲੀਲ ਨਹੀਂ, ਠੀਕ ਹੈ ਜੀ, ਕਿਉਂਕਿ ਗੁਰੂ ਸਾਹਿਬ ਜਾਨੀ ਜਾਨ, ਸੱਚੇ ਪਾਤਸ਼ਾਹ ਸਮਰੱਥ ਨੇ ਔਰ ਸੱਚੇ ਪਾਤਸ਼ਾਹ ਦੇ ਤਖਤ ਤੋਂ ਸੱਚੇ ਪਾਤਸ਼ਾਹ ਜੀ ਦੇ, ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ। ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ ਸਿਰ ਮੱਥੇ ਪ੍ਰਵਾਨ ਹੋਊਗਾ ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ, ਝਾੜੂ ਬਰਦਾਰ ਹੋਣ ਦੇ ਨਾਤੇ, ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ। ਇਹੀ ਦਾਸ ਦਾ ਸਪਸ਼ਟੀਕਰਨ ਹੈ, ਇਹੀ ਦਾਸ ਦੀ ਅਰਜ਼ੋਈ ਹੈ, ਇਹੀ ਦਾਸ ਦੀ ਬੇਨਤੀ ਹੈ।
ਸਰ ਵਿਕਰਮ ਜੀ, ਇੱਕ ਸਵਾਲ ਇਹ ਹੈ ਕਿ ਜਿਹੜੇ ਜਿਨ੍ਹਾਂ ਦੇ ਵੱਲੋਂ ਅੱਜ ਸਪਸ਼ਟੀਕਰਨ ਮੰਗਿਆ ਗਿਆ ਸੀਗਾ।
ਹਾਂਜੀ, ਨਹੀਂ ਦੇਖੋ ਅੱਜ ਜੀ ਮੈਂ ਤੁਸੀਂ ਸ਼ਾਇਦ ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ, ਇਸ ਲਈ ਤੁਸੀਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ। ਦਾਸ ਭੁੱਲਣਹਾਰ ਨਾਚੀਜ਼ ਇਨਸਾਨ ਹੈ, ਗੁਰੂ ਦੇ ਦਰ ਤੇ ਆਇਆ ਔਰ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਨ ਵਾਸਤੇ ਆਇਆ। ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਜ਼ਿਕਰਯੋਗ ਹੈ ਕਿ ਬੀਤੀ ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਅਤੇ ਤਤਕਾਲੀ ਅਕਾਲੀ ਸਰਕਾਰਾਂ ਵੇਲੇ ਕੈਬਨਿਟ ਮੰਤਰੀ ਰਹੇ ਅਕਾਲੀ ਆਗੂਆਂ ਨੂੰ ਪੰਦਰਾਂ ਦਿਨਾਂ ਦੇ ਅੰਦਰ ਆਪਣਾ ਸਪਸ਼ਟੀਕਰਨ ਨਿੱਜੀ ਰੂਪ ਦੇ ਵਿੱਚ ਪੇਸ਼ ਹੋ ਕੇ ਦੇਣ ਦੇ ਲਈ ਆਦੇਸ਼ ਕੀਤਾ ਗਿਆ ਸੀ। ਪੰਦਰਾਂ ਸਤੰਬਰ ਨੂੰ ਬੁੱਢੇ ਨਾਲੇ ਤੇ ਬੰਨ ਲਗਾਉਣ ਦਾ ਜਿੱਥੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਅਤੇ ਵਾਤਾਵਰਣ ਪ੍ਰੇਮੀਆਂ ਨੇ ਐਲਾਨ ਕੀਤਾ ਹੈ, ਉੱਥੇ ਹੀ ਦੂਜੇ ਪਾਸੇ ਸੈਂਟਰ ਹਲਕੇ ਦੇ ਐਮਐਲਏ ਇਸ ਮੁੱਦੇ ਨੂੰ ਲੈ ਕੇ ਚਿੰਤਤ ਦਿਖਾਈ ਦਿੱਤੇ ਨੇ। ਉਹਨਾਂ ਕਿਹਾ ਕਿ ਸਰਕਾਰ ਵੀ ਇਸ ਮਸਲੇ ਦਾ ਹੱਲ ਚਾਹੁੰਦੀ ਹੈ, ਪਰ ਜੇਕਰ ਉਹ ਕਹਿਣ ਕਿ ਪੰਜਾਹ ਸਾਲ ਦਾ ਮੁੱਦਾ ਦੋ ਸਾਲ ਦੇ ਵਿੱਚ ਹੱਲ ਕਰ ਦਿੱਤਾ ਜਾਵੇ ਤਾਂ ਇਹ ਨਹੀਂ ਹੋ ਸਕਦਾ। ਲੁਧਿਆਣਾ ਸਥਿਤ ਬੁੱਢੇ ਨਾਲੇ ਨੂੰ ਲੈ ਕੇ ਸਿਆਸਤ ਲਗਾਤਾਰ ਭਖਦੀ ਦਿਖਾਈ ਦੇ ਰਹੀ ਹੈ। ਅੱਜ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਬੁੱਢੇ ਨਾਲੇ ਤੇ ਚੱਲ ਰਹੀ ਸਿਆਸਤ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਘੱਟੋ ਘੱਟ ਐਮਐਲਏ ਗੋਗੀ ਨੇ ਅਫਸਰਾਂ ਵੱਲੋਂ ਕੰਮ ਨਾ ਕਰਨ ਦਾ ਮੁੱਦਾ ਤਾਂ ਚੁੱਕਿਆ, ਪਰ ਇਸ ਤੋਂ ਪਹਿਲਾਂ ਤਾਂ ਕੋਈ ਸੁਣਵਾਈ ਵੀ ਨਹੀਂ ਹੁੰਦੀ ਸੀ। ਪਹਿਲਾਂ ਦੇ ਮੁੱਖ ਮੰਤਰੀਆਂ ਨੂੰ ਮਿਲਣਾ ਵੀ ਮੁਸ਼ਕਲ ਹੁੰਦਾ ਸੀ। ਉਹਨਾਂ ਨੇ ਐਮਐਲਏ ਗੋਗੀ ਦੇ ਹੱਕ ਵਿੱਚ ਬਿਆਨ ਦਿੰਦੇ ਹੋਏ ਕਿਹਾ ਕਿ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਨ, ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵੀ ਬੋਲਣ ਦਾ ਪੂਰਾ ਹੱਕ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਅਸਲ ਸ਼ਾਹੀ ਦੇ ਮੁੱਦੇ ਤੇ ਵੀ ਗੱਲ ਕੀਤੀ ਹੈ।
ਦੇਖੋ, ਇਹ ਉੱਦਾਂ ਤਾਂ ਨਹੀਂ ਕਹਿ ਸਕਦੇ ਆਪਾਂ। ਜਦੋਂ ਬੁੱਢੇ ਨਾਲੇ ਦੀ ਗੱਲ ਹੁੰਦੀ ਹੈ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਦੀ ਚਰਨ ਛੋਹ ਧਰਤੀ ਆ, ਇਹ ਬਾਬੇ ਨਾਨਕ ਦੀ ਧਰਤੀ ਦਾ ਜਿਹੜਾ ਕੰਮ ਆ ਇਹ ਪਹਿਲ ਦੇ ਆਧਾਰ ਤੇ ਪੂਰਾ ਕਰਾਇਆ ਜਾਊਗਾ, ਇਹਦੇ ਵਿੱਚ ਕਮੀ ਨਹੀਂ ਛੱਡੀ ਜਾਊਗੀ। ਕਿਉਂਕਿ ਪਹਿਲਾਂ ਜੇ ਕੁਝ ਦੇਖਿਆ ਜਾਵੇ ਤੇ ਪਹਿਲਾਂ ਕੁਝ ਹੋਇਆ ਨਹੀਂਗਾ। ਹੁਣ ਅੱਜ ਲੋਕ ਚਾਹੁੰਦੇ ਆ ਵੀ ਇਹ ਜਾਦੂ ਦੀ ਛੜੀ ਤਰ੍ਹਾਂ ਠੀਕ ਹੋ ਜਾਵੇ। ਸਮਾਂ ਲੱਗਦਾ, ਢਾਈ ਸਾਲ ਹੋਏ ਆ। ਇਹਨਾਂ ਨੇ ਤਾਂ ਪਹਿਲਾਂ ਇੰਨਾ ਕੰਮ ਵੀ ਕੀਤਾ ਹੁੰਦਾ, ਅੱਜ ਸ਼ਾਇਦ ਉਸ ਕੰਮ ਨੂੰ ਪੂਰਾ ਕੀਤਾ ਜਾਂਦਾ। ਇਹਨਾਂ ਨੇ ਤਾਂ ਪਹਿਲਾਂ ਇਸ ਕੰਮ ਨੂੰ ਵੀ ਨਹੀਂ ਛੇੜਿਆ ਸੀਗਾ ਵੀ ਕੋਈ ਇਸ ਕੰਮ ਦੇ ਉੱਤੇ ਅਸੀਂ ਦੋ ਚਾਰ ਬੰਦੇ ਹੀ ਲਾ ਦਈਏ। ਤੁਸੀਂ ਇਸ ਗੱਲ ਦਾ ਤਾਂ ਸੋਚੋਗੇ ਵੀ ਇੱਕ ਐਮ ਐਲ ਏ ਹੀ ਇਸ ਗੱਲ ਦਾ ਅਫਸਰਾਂ ਨੂੰ ਕਹਿ ਰਿਹਾ ਵਾ। ਕਿਸੇ ਨੇ ਪਹਿਲਾਂ ਲੀਡਰਾਂ ਨੇ ਨਹੀਂ ਕਿਹਾ, ਕਿਸੇ ਮੰਤਰੀਆਂ ਨੇ ਨਹੀਂ ਕਿਹਾ, ਕਿਸੇ ਮੁੱਖ ਮੰਤਰੀ ਨੇ ਕਿਹਾ। ਅਫਸਰਾਂ ਨੂੰ ਕਹਿਣ ਵਾਲਾ ਤਾਂ ਕੋਈ ਜੰਮਿਆ ਨਾ, ਕਹਿ ਤਾਂ ਰਹੇ ਆ। ਪਹਿਲਾਂ ਤਾਂ ਅਫਸਰ ਕੀ ਛੱਡੋ, ਮੁੱਖ ਮੰਤਰੀ ਨਹੀਂ ਕਿਸੇ ਨੂੰ ਮਿਲਦੇ ਸੀਗੇ। ਅੱਜ ਜੇ ਕੋਈ ਕਿਸੇ ਨੂੰ ਮਿਲਦਾ ਜਾਂ ਕੋਈ ਕਿਸੇ ਦਾ ਕੰਮ ਕਰ ਰਿਹਾ, ਐਮ ਐਲ ਏ ਦੇ ਵਿੱਚ ਇੰਨਾ ਤਾਂ ਹੈਗਾ ਨਾ, ਉਹ ਆਪਣੇ ਆਪ ਕਹਿ ਰਿਹਾ ਵਾ ਵੀ ਸਾਡੇ ਅਫਸਰ ਕੰਮ।
ਐਮਐਲਏ ਦੀ ਪਾਵਰ ਨਹੀਂ ਇਸਤੇਮਾਲ ਕਰ ਰਹੇ ਫਿਰ?
ਦੇਖੋ, ਐਮ ਐਲ ਏ ਦੀ ਪਾਵਰ, ਅਫਸਰ ਸਾਡੇ ਗੱਲ ਨੂੰ ਕਿਸੇ ਨੂੰ ਨੰਨਾ ਨਹੀਂ ਪੜ੍ਹ ਸਕਦੇ। ਅਫਸਰਾਂ ਨੇ ਕਿਵੇਂ ਨੰਨਾ ਪੜੂਗੇ? ਉਹ ਤਨਖਾਹ ਲੈਂਦੇ ਆ, ਜਨਤਾ ਦਾ ਕੰਮ ਆ, ਲੋਕਾਂ ਦੇ ਟੈਕਸ ਚੋਂ ਪੈਸਾ ਮਿਲਦਾ ਉਹਨਾਂ ਨੂੰ। ਬੰਨ ਲਾਉਣ ਨਾਲ ਹੱਲ ਹੁੰਦਾ ਹੋਵੇ ਫਿਰ ਸਵੇਰੇ ਹੀ ਲਾ ਦਿੰਦੇ ਆ, ਅਸੀਂ ਵੀ ਖੜ੍ਹ ਜਾਂਦੇ ਆ ਉਹਨਾਂ ਨਾਲ। ਕਿਸੇ ਚੀਜ਼ ਦੀ ਸਮੱਸਿਆ ਦਾ ਹੱਲ ਕਰਨਾ ਪਵੇ, ਆਪ ਜੂਝਣਾ ਪੈਂਦਾ, ਆਪ ਪਾਣੀ 'ਚ ਜਾਣਾ ਪੈਂਦਾ। ਐਤਕੀ ਨਹੀਂ ਪਾਣੀ ਆ ਗਿਆ, ਪਿਛਲੀ ਵਾਰ ਮੈਂ ਆਪ ਪਾਣੀ 'ਚ ਵੜਿਆ ਸੀ, ਸਾਢੇ ਚਾਰ ਚਾਰ ਫੁੱਟ ਪਾਣੀ ਸੀਗਾ, ਉਦੋਂ ਬਾਅਦ ਨਹੀਂ ਪਾਣੀ ਆ ਗਿਆ। ਗਰੀਬਾਂ ਦਾ ਹਮੇਸ਼ਾ ਜਿਹੜਾ ਫੈਸਲਾ ਵਾ ਉਹ ਆਪਣੇ ਮੋਢਿਆਂ ਤੇ ਚੱਕਣਾ ਚਾਹੀਦਾ, ਆਪਣੀ ਗੱਲ 'ਚ ਆਪ ਜਵਾਬ ਦੇਣਾ ਚਾਹੀਦਾ। ਬਾਗੀ ਕੌਣ ਆ? ਉਹਨਾਂ ਲੋਕਾਂ ਨੂੰ, ਬਾਗੀਆਂ ਨੂੰ ਇਹ ਪੁੱਛਣ ਵਾਲਾ ਹੋਵੇ। ਜੇ ਇੰਨੀਆਂ ਗੱਲਾਂ ਜਿਹੜੀਆਂ ਹੁਣ ਪੁੱਛ ਰਹੇ ਹੋ ਤੁਸੀਂ, ਪਹਿਲੀਆਂ ਸਰਕਾਰਾਂ ਤੋਂ ਪੁੱਛਿਆ ਹੁੰਦਾ ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ। ਅੱਜ ਬੁੱਢਾ ਦਰਿਆ ਬੁੱਢਾ ਨਾਲਾ ਨਾ ਬਣ ਕੇ ਰਹਿੰਦਾ। ਇਹਨਾਂ ਲੋਕਾਂ ਨੇ ਨਾ ਪੁੱਛਿਆ। ਅੱਜ ਕੋਈ ਆਮ ਆਦਮੀ ਪਾਰਟੀ ਨੇ ਥੋੜ੍ਹਾ, ਜੇ ਕੋਈ ਉੱਥੇ ਵਿਧਾਨ ਸਭਾ 'ਚ ਵੀ ਤੁਸੀਂ ਦੇਖਿਆ ਹੋਣਾ, ਕੱਲ੍ਹ ਮੈਂ ਜਵਾਬ ਲਿਆ ਬਾਜਵਾ ਸਾਹਿਬ ਤੋਂ ਬਈ ਗੈਂਗਸਟ ਗੈਂਗਸਟ ਕਰਦੇ ਹੋ, ਇਹ ਪਾਲੇ ਕਿਹਨਾਂ ਨੇ ਆ? ਇਹ ਕੋਈ ਆਮ ਆਦਮੀ ਪਾਰਟੀ ਥੋੜ੍ਹਾ ਲੈ ਕੇ ਆਈ ਆ। ਇਹਨਾਂ ਲੋਕਾਂ ਦੇ ਪਾਲੇ ਹੋਏ ਲੋਕ ਅੱਜ ਇਹ ਜਵਾਬ ਸਾਡੇ ਕੋਲੋਂ ਮੰਗਦੇ ਆ। ਮੰਗਣ ਜਵਾਬ ਜੇ ਆਪ ਕੁਛ ਕੀਤਾ ਹੋਵੇ ਫੇਰ।
ਦੱਸ ਦਈਏ ਕਿ ਲੁਧਿਆਣਾ ਤੋਂ ਵਿਧਾਇਕ ਅਤੇ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਗੁਰਪ੍ਰੀਤ ਗੋਗੀ ਬੱਸੀ ਨੇ ਬੁੱਢੇ ਨਾਲੇ ਦੀ ਸਾਫ਼ ਸਫਾਈ ਦੇ ਰੋਸ ਵਜੋਂ ਆਪਣਾ ਲੱਗਿਆ ਨੀਂਹ ਪੱਥਰ ਤੋੜ ਦਿੱਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਅਫਸਰਸ਼ਾਹੀ ਤੋਂ ਤੰਗ ਹੋ ਕੇ ਉਹਨਾਂ ਨੇ ਇਹ ਨੀਂਹ ਪੱਥਰ ਤੋੜਿਆ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।